ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਰੋਕੀ ਮਿੱਤਲ, ਜਿਹਨੇ ਕੁਝ ਦਿਨ ਪਹਿਲਾਂ ਗਾਣਾ ਬਣਾਇਆ ਸੀਗਾ, "ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ"। ਉਸ ਵੇਲੇ ਲੋਕਾਂ ਨੇ ਮੇਰਾ ਮਜ਼ਾਕ ਕੀਤਾ ਸੀਗਾ। ਕੋਈ ਕਹਿੰਦਾ ਬੀਜੇਪੀ ਦਾ ਏਜੰਟ ਆ, ਕੋਈ ਕਹਿੰਦਾ ਪੈਸੇ ਲੈ ਕੇ ਗਾਣਾ ਗਾਇਆ, ਬਟ ਮੇਰੀ ਉਹ ਦਿਲ ਦੀ ਆਵਾਜ਼ ਸੀਗੀ, ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ। ਹੁਣ ਗੋਲੀ ਚੱਲਣ ਤੋਂ ਬਾਅਦ ਤਾਂ ਇਹ ਸ਼ਾਇਦ ਲੋਕਾਂ ਨੇ ਪਤਾ ਵੀ ਲੱਗਿਆ ਹੋਣਾ ਕਿ ਸੱਚ ਮੇਂ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਹੈ। ਉਹ ਗੋਲੀ ਸੁਖਬੀਰ ਬਾਦਲ ਤੇ ਨਹੀਂ ਚੱਲੀ, ਉਹ ਇੱਕ ਸੇਵਾਦਾਰ ਤੇ ਗੋਲੀ ਚੱਲੀ ਹੈ, ਜਿਹੜਾ ਆਪਣੀ ਸੇਵਾ ਨਿਭਾ ਰਿਹਾ ਸੀ। ਔਰ ਜਿਹੜੇ ਲੋਕ ਮੈਨੂੰ ਚੈਨਲਾਂ ਤੇ ਆ ਕੇ ਪੁੱਛ ਰਹੇ ਸੀ ਵੀ ਰੋਕੀ ਮਿੱਤਲ ਨੇ ਕਿਹਾ ਏਜੰਸੀਆਂ ਦਾ ਹੱਥ ਹੈ, ਕਿਹੜੀ ਏਜੰਸੀਆਂ? ਇਹ ਸੀਗੀ ਏਜੰਸੀਆਂ। ਹੁਣ ਉਹ ਦੱਸਣਗੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਵੀ ਕਿਹੜੀ ਏਜੰਸੀਆਂ ਦੇ ਬੰਦੇ ਹੈ। ਮੈਂ ਬਾਰ-ਬਾਰ ਕਹਿੰਦਾ ਰਿਹਾ ਵੀ ਸੁਖਬੀਰ ਬਾਦਲ ਜੀ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਹੈ, ਤੇ ਨਾ ਏਜੰਸੀਆਂ ਨੇ ਸੋਚਿਆ, ਨਾ ਲੋਕਾਂ ਨੇ ਸੋਚਿਆ, ਨਾ ਸਰਕਾਰਾਂ ਨੇ ਸੋਚਿਆ। ਬਸ ਉਹੀ ਕਹਿੰਦੇ ਰਹੇ, ਇਹ ਤਾਂ ਪਬਲਿਸਿਟੀ ਸਟੰਟ ਹੈ, ਜਦ ਕਿ ਉਹ ਸੱਚ ਹੈ, ਉਹ ਕਿ ਦਿਲ ਦੀ ਆਵਾਜ਼ ਹੈ। ਮੈਂ ਅੱਗੇ ਵੀ ਕਹਾਂਗਾ, ਸਾਰੀ ਏਜੰਸੀਆਂ ਦਾ ਵੀ ਪਤਾ ਲੱਗ ਜਾਣਾ, ਸਾਰੇ ਵਿਰੋਧੀਆਂ ਦਾ ਵੀ ਪਤਾ ਲੱਗ ਜਾਣਾ ਵੀ ਕਿਹੜੇ ਬੰਦੇ ਨੇ ਉਹ ਜਿਹੜੇ ਸਾਜ਼ਿਸ਼ ਕਰਤਾ ਹੈ, ਸਾਜ਼ਿਸ਼ ਕਰ ਰਹੇ ਹੈ। ਇਹ ਜਦੋਂ ਖਬਰ ਆਈ ਪੂਰੀ ਦੁਨੀਆ ਤੇ, ਬਹੁਤ ਮੰਦਭਾਗੀ ਖਬਰ ਹੈ, ਬੜੀ ਕਸ਼ਟਦਾਇਕ, ਬੜੀ ਦੁਖਦਾਇਕ ਖਬਰ ਹੈ। ਇਹੋ ਜਿਹੀ ਘਟਨਾ ਦਾ ਮੈਂ ਕਹਿੰਦਾ ਸਾਰੇ ਜਿੰਨੇ ਪੋਲੀਟੀਕਲ ਲੀਡਰ ਨੇ ਉਹ ਮਿਲ ਕੇ ਵਿਰੋਧ ਕਰਨ, ਆਹ ਜਿਹੜੀ ਏਜੰਸੀਆਂ ਦਾ ਹੱਥ ਹੈ, ਜਿਹੜੇ ਲੋਕਾਂ ਦਾ ਹੱਥ ਹੈ, ਉਹਦੇ ਕਾਰਵਾਈ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਰੋਕੀ ਮਿੱਤਲ, ਜਿਹਨੇ ਕੁਝ ਦਿਨ ਪਹਿਲਾਂ ਗਾਣਾ ਬਣਾਇਆ ਸੀਗਾ, "ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ"। ਉਸ ਵੇਲੇ ਲੋਕਾਂ ਨੇ ਮੇਰਾ ਮਜ਼ਾਕ ਕੀਤਾ ਸੀਗਾ। ਕੋਈ ਕਹਿੰਦਾ ਬੀਜੇਪੀ ਦਾ ਏਜੰਟ ਆ, ਕੋਈ ਕਹਿੰਦਾ ਪੈਸੇ ਲੈ ਕੇ ਗਾਣਾ ਗਾਇਆ, ਬਟ ਮੇਰੀ ਉਹ ਦਿਲ ਦੀ ਆਵਾਜ਼ ਸੀਗੀ, ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ। ਹੁਣ ਗੋਲੀ ਚੱਲਣ ਤੋਂ ਬਾਅਦ ਤਾਂ ਇਹ ਸ਼ਾਇਦ ਲੋਕਾਂ ਨੇ ਪਤਾ ਵੀ ਲੱਗਿਆ ਹੋਣਾ ਕਿ ਸੱਚ ਮੇਂ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਹੈ। ਉਹ ਗੋਲੀ ਸੁਖਬੀਰ ਬਾਦਲ ਤੇ ਨਹੀਂ ਚੱਲੀ, ਉਹ ਇੱਕ ਸੇਵਾਦਾਰ ਤੇ ਗੋਲੀ ਚੱਲੀ ਹੈ, ਜਿਹੜਾ ਆਪਣੀ ਸੇਵਾ ਨਿਭਾ ਰਿਹਾ ਸੀ। ਔਰ ਜਿਹੜੇ ਲੋਕ ਮੈਨੂੰ ਚੈਨਲਾਂ ਤੇ ਆ ਕੇ ਪੁੱਛ ਰਹੇ ਸੀ ਵੀ ਰੋਕੀ ਮਿੱਤਲ ਨੇ ਕਿਹਾ ਏਜੰਸੀਆਂ ਦਾ ਹੱਥ ਹੈ, ਕਿਹੜੀ ਏਜੰਸੀਆਂ? ਇਹ ਸੀਗੀ ਏਜੰਸੀਆਂ। ਹੁਣ ਉਹ ਦੱਸਣਗੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਵੀ ਕਿਹੜੀ ਏਜੰਸੀਆਂ ਦੇ ਬੰਦੇ ਹੈ। ਮੈਂ ਬਾਰ-ਬਾਰ ਕਹਿੰਦਾ ਰਿਹਾ ਵੀ ਸੁਖਬੀਰ ਬਾਦਲ ਜੀ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਹੈ, ਤੇ ਨਾ ਏਜੰਸੀਆਂ ਨੇ ਸੋਚਿਆ, ਨਾ ਲੋਕਾਂ ਨੇ ਸੋਚਿਆ, ਨਾ ਸਰਕਾਰਾਂ ਨੇ ਸੋਚਿਆ। ਬਸ ਉਹੀ ਕਹਿੰਦੇ ਰਹੇ, ਇਹ ਤਾਂ ਪਬਲਿਸਿਟੀ ਸਟੰਟ ਹੈ, ਜਦ ਕਿ ਉਹ ਸੱਚ ਹੈ, ਉਹ ਕਿ ਦਿਲ ਦੀ ਆਵਾਜ਼ ਹੈ। ਮੈਂ ਅੱਗੇ ਵੀ ਕਹਾਂਗਾ, ਸਾਰੀ ਏਜੰਸੀਆਂ ਦਾ ਵੀ ਪਤਾ ਲੱਗ ਜਾਣਾ, ਸਾਰੇ ਵਿਰੋਧੀਆਂ ਦਾ ਵੀ ਪਤਾ ਲੱਗ ਜਾਣਾ ਵੀ ਕਿਹੜੇ ਬੰਦੇ ਨੇ ਉਹ ਜਿਹੜੇ ਸਾਜ਼ਿਸ਼ ਕਰਤਾ ਹੈ, ਸਾਜ਼ਿਸ਼ ਕਰ ਰਹੇ ਹੈ। ਇਹ ਜਦੋਂ ਖਬਰ ਆਈ ਪੂਰੀ ਦੁਨੀਆ ਤੇ, ਬਹੁਤ ਮੰਦਭਾਗੀ ਖਬਰ ਹੈ, ਬੜੀ ਕਸ਼ਟਦਾਇਕ, ਬੜੀ ਦੁਖਦਾਇਕ ਖਬਰ ਹੈ। ਇਹੋ ਜਿਹੀ ਘਟਨਾ ਦਾ ਮੈਂ ਕਹਿੰਦਾ ਸਾਰੇ ਜਿੰਨੇ ਪੋਲੀਟੀਕਲ ਲੀਡਰ ਨੇ, ਉਹ ਮਿਲ ਕੇ ਵਿਰੋਧ ਕਰਨ। ਆਹ ਜਿਹੜੀ ਏਜੰਸੀਆਂ ਦਾ ਹੱਥ ਹੈ, ਜਿਹੜੇ ਲੋਕਾਂ ਦਾ ਹੱਥ ਹੈ, ਉਹਦੇ ਕਾਰਵਾਈ ਹੋਵੇ।